ਅਗਲੇ ਹਫਤੇ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਐਤਵਾਰ ਨੂੰ ਆਪਾਂ ਦੋ ਤਰੀਕ ਨੂੰ ਮਨਾਵਾਂਗੇ ਸ਼ੁੱਕਰਵਾਰ ਨੂੰ ਕੰਨਪੜ ਸਾਹਿਬ ਦੀ ਰੰਮਤਾ ਹੋਵੇਗੀ ਐਤਵਾਰ ਨੂੰ ਦੋ ਤਰੀਕ ਨੂੰ ਭੋਗ ਪੈਣਗੇ ਸ਼ਨੀਵਾਰ ਵਾਲੇ ਦਿਨ 9 ਵਜੇ ਨਿਸ਼ਾਨ ਸਾਹਿਬ ਦੇ ਚੋਲੇ ਦੀ ਰਸਮ ਅਦਾ ਹੋਵੇਗੀ ਤੇ 10 ਵਜੇ ਕੰਨਪੜ ਸਾਹਿਬ ਦੇ ਭੋਗ ਪੈਣਗੇ 10 ਤੋਂ 12 ਕੀਰਤਨ ਹੋਵੇਗਾ ਗੁਰੂ ਕੀ ਲੰਗਰ ਤੋਂ ਵਰਤਣਗੇ ਗੁਰਨਾਨਕ ਸਾਹਿਬ ਦਾ ਗੁਰਪੁਰਬ ਆ ਰਿਹਾ ਭਾਈ ਸਭ ਤੇ ਵੱਡਾ ਸਤਿਗੁਰੂ ਨਾਨਕ ਜੀ ਦਾ ਜੀ ਜੋ ਵੀ ਲੰਗਰ ਵਿੱਚ ਤੁਹਾਡੀ ਸ਼ਰਧਾ ਜ਼ਰੂਰ ਪਾਇਆ ਕਰੋ ਭਾਵੇਂ ਕਿਲੋ ਆਟਾ ਪਾ ਦਿਓ ਹਿੱਸਾ ਜ਼ਰੂਰ ਪਾਇਆ ਕਰੋ ਥੋੜਾ ਥੋੜਾ ਹਿੱਸਾ ਸਾਰੀ ਸੰਗਤ ਕਈ ਬਹੁਤ ਸੇਵਾ ਕਰਦੇ ਬਹੁਤ ਮਹਾਰਾਜ ਨੇ ਇੰਨੀ ਕਈਆਂ ਤੇ ਕਿਰਪਾ ਕੀਤੀ ਹੈ ਉਹ ਲੰਗਰ ਦੇ ਵਿੱਚ ਬਹੁਤ ਸੇਵਾ ਕਰਦੇ ਮਹਾਰਾਜ ਨੇ ਭੰਡਾਰੇ ਭਰਪੂਰ ਕੀਤੇ ਹੋਏ ਨੇ ਸੋ ਸਤਿਗੁਰ ਜੀ ਮਿਹਰ ਕਰਨ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਆ ਰਿਹਾ ਹੈ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਵਾਂਗੇ ਸ਼ਾਮ ਨੂੰ ਜੋਤਾਂ ਲਗਣਗੀਆਂ ਕੀਰਤਨ ਹੋਣਗੇ ਹਰਿ ਅਸਰ ਕੀਰਤਨ ਕਥਾ ਵਾਰਤਾ ਸੋ ਬੇਨਤੀ ਹੈ ਵੱਧ ਤੋਂ ਵੱਧ ਹਾਜ਼ਰੀਆਂ ਭਰੋ ਅਗਲੇ ਹਫਤੇ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਐਤਵਾਰ ਨੂੰ ਆਪਾਂ ਦੋ ਤਰੀਕ ਨੂੰ ਮਨਾਵਾਂਗੇ ਸ਼ੁੱਕਰਵਾਰ ਨੂੰ ਕੰਨਪੜ ਸਾਹਿਬ ਦੀ ਰੰਮਤਾ ਹੋਵੇਗੀ ਅਇਤਵਾਰ ਨੂੰ ਦੋ ਤਰੀਕ ਨੂੰ ਭੋਗ ਪਾਣਗੇ ਸ਼ਨੀਵਾਰ ਵਾਲੇ ਦਿਨ 9 ਵਜੇ ਨਿਸ਼ਾਨ ਸਾਹਿਬ ਦੇ ਚੋਲੇ ਦੀ ਰਸਮ ਅਦਾ ਹੋਵੇਗੀ ਤੇ 10 ਵਜੇ ਗੁਰੂ ਨਾਨਕ ਦੇਵ ਜੀ ਦੇ ਭੋਗ ਪਾਣਗੇ 10 ਤੋਂ 12 ਕੀਰਤਨ ਹੋਵੇਗਾ ਗੁਰੂ ਕੀ ਲੰਗਰ ਤੋਂ ਵਰਤਣਗੇ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਆ ਰਿਹਾ ਭਾਈ ਸਭ ਤੋਂ ਵੱਡਾ ਸਤਿਗੁਰੂ ਨਾਨਕ ਜੀ ਰਕਾਲਾ ਜੋ ਵੀ ਲੰਗਰ ਵਿੱਚ ਥੋੜੀ ਸ਼ਰਧਾ ਜਰੂਰ ਪਾਇਆ ਕਰੋ ਭਾਵੇਂ ਕਿਲੋ ਆਟਾ ਪਾ ਦਿਓ ਕਿਸਾ ਜਰੂਰ ਪਾਇਆ ਕਰੋ ਥੋੜਾ ਥੋੜਾ ਇਸ ਸਾਰੀ ਸੰਗਤ ਕਈ ਬਹੁਤ ਸੇਵਾ ਕਰਦੇ ਬਹੁਤ ਮਹਾਰਾਜ ਨੇ ਇੰਨੀ ਕਈਆਂ ਤੇ ਕਿਰਪਾ ਕੀਤੀ ਹੈ ਉਹ ਲੰਗਰ ਦੇ ਵਿੱਚ ਬਹੁਤ ਸੇਵਾ ਕਰਦੇ ਮਹਾਰਾਜ ਨੇ ਭੰਡਾਰੇ ਭਰਪੂਰ ਕੀਤੇ ਹੋਏ ਨੇ ਸੋ ਸਤਿਗੁਰ ਜੀ ਮਿਹਰ ਕਰਨ ਗੁਰੂ ਨਾਨਕ ਸਾਹਿਬ ਦਾ ਗੁਰਪੁਰਬ ਆ ਰਿਹਾ ਬੜੀ ਚੜ੍ਹਦੀ ਕਲਾ ਦੇ ਨਾਲ ਮਨਾਵਾਂਗੇ ਸ਼ਾਮ ਨੂੰ ਜੋਤਾਂ ਲੱਗਣਗੀਆਂ ਕੀਰਤਨ ਹੋਣਗੇ ਹਰੀ ਅਸਰ ਕੀਰਤਨ ਕਥਾ ਵਾਰਤਾ ਸੋ ਬੇਨਤੀ ਹੈ ਵੱਧ ਤੋਂ ਵੱਧ ਹਾਜ਼ਰੀਆਂ ਭਰੋ